ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਹੋਵੋਗੇ। ਇੱਕ ਸਿੱਖ ਹੋਣ ਦੀਆਂ ਸਹੀ ਨਿਸ਼ਾਨੀਆਂ ਕੀ ਨੇ, ਅੱਜ ਉਹ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਅਗਰ ਮੇਰੀ ਕੋਈ ਗੱਲ ਗਲਤ ਲੱਗੇ ਤਾਂ ਮਾਫ ਕਰਿਓ। ਇੱਕ ਸਿੱਖ ਹਾਂ, ਸਿੱਖ ਰਹੇ ਹਾਂ, ਗੁਰੂ ਦੇ ਲੜ ਲੱਗੇ ਹਾਂ। ਗੱਲਬਾਤ ਪਹਿਲਾਂ ਆਪਾਂ ਕਰਦੇ ਹਾਂ ਜੀ ਗਲਤੀਆਂ ਬਾਰੇ, ਕਿ ਸਿੱਖ ਦੀਆਂ ਗਲਤੀਆਂ, ਮਤਲਬ ਗਲਤੀਆਂ ਜੋ ਪਹਿਲਾਂ ਹੁੰਦੀਆਂ ਨੇ, ਹਰ ਇੱਕ ਇਨਸਾਨ ਤੋਂ ਹੁੰਦੀਆਂ ਨੇ। ਸ਼ਾਇਦ ਮੈਥੋਂ ਵੀ ਬਹੁਤ ਗਲਤੀਆਂ ਹੋਈਆਂ ਹੋਣਗੀਆਂ। ਮੈਂ ਐ ਨਹੀਂ ਕਹਿੰਦਾ ਕਿ ਮੈਂ ਦੁੱਧ ਧੋਤਾ। ਹਰ ਇੱਕ ਇਨਸਾਨ ਤੋਂ ਗਲਤੀਆਂ ਹੁੰਦੀਆਂ ਨੇ। ਜਿਸਨੇ ਵੀ ਇਸ ਜਹਾਨ ਦੇ ਵਿੱਚ ਜਨਮ ਲਿਆ, ਹਰ ਇੱਕ ਇਨਸਾਨ ਤੋਂ ਗਲਤੀਆਂ ਹੁੰਦੀਆਂ ਨੇ। ਪਰ ਇਹ ਗੱਲ ਨਹੀਂ ਹੈਗੀ ਕੋਈ ਜੇ ਕਿਸੇ ਨੇ ਜਨਮ ਲਿਆ ਤਾਂ ਉਹਨੇ ਜ਼ਿੰਦਗੀ ਦੇ ਵਿੱਚ ਕੋਈ ਗਲਤੀ ਨਾ ਹੀ ਕੀਤੀ ਹੋਊਗੀ। ਉਹ ਗੱਲ ਵੱਖਰੀ ਹੈ, ਬਹੁਤੇ ਬੰਦੇ ਆਪਦੀ ਗਲਤੀ ਮੰਨਦੇ ਨਹੀਂ, ਆਪਦੇ ਆਪ ਨੂੰ ਹਮੇਸ਼ਾ ਸਹੀ ਰੱਖਣ ਦੀ ਕੋਸ਼ਿਸ਼ 'ਚ ਰਹਿੰਦੇ ਨੇ ਕਿ ਅਸੀਂ ਜ਼ਿੰਦਗੀ 'ਚ ਕੋਈ ਗਲਤੀ ਕੀਤੀ ਹੀ ਨਹੀਂ। ਹਰ ਇੱਕ ਇਨਸਾਨ ਤੋਂ ਇੱਥੇ ਗਲਤੀ ਹੁੰਦੀ ਹੈ, ਮੈਥੋਂ ਵੀ ਗਲਤੀਆਂ ਹੋਈਆਂ। ਰਾਹ ਹਰ ਬੰਦਾ ਭਟਕਦਾ। ਜਦੋਂ ਕੋਈ ਆਪਾਂ ਕੰਮ ਕਰ ਰਹੇ ਹੁੰਦੇ ਆ, ਕਿਸੇ ਦੇ ਆਪਾਂ ਲੜ ਨਹੀਂ ਲੱਗੇ ਹੁੰਦੇ, ਤਾਂ ਹਰ ਇੱਕ ਇਨਸਾਨ ਤੋਂ ਮੇਰੇ ਹਿਸਾਬ ਦੇ ਨਾਲ ਗਲਤੀਆਂ ਹੁੰਦੀਆਂ ਨੇ। ਕੋਈ ਮੰਨੇ ਚਾਹੇ ਨਾ ਮੰਨੇ, ਇਹ ਉਹਨਾਂ ਦੀ ਮਰਜ਼ੀ ਹੁੰਦੀ ਹੈ। ਮੈਥੋਂ ਗਲਤੀਆਂ ਹੋਈਆਂ। ਸਿੱਖ ਇਤਿਹਾਸ ਨੂੰ ਪਹਿਲਾਂ ਤੋਂ ਪੜ੍ਹਦੇ ਰਹਿੰਦੇ ਆ, ਪਰ ਇਸ ਤਰ੍ਹਾਂ ਅਸੀਂ ਚਲੋ ਆਪਾਂ ਜਿਵੇਂ ਆਪਾਂ ਕਹਿ ਦਿੰਦੇ ਆ ਸੋਹਣੇ ਲੱਗਦੇ ਆ, ਦਾੜ੍ਹੀ ਕੇਸ ਕਟਾ ਕੇ ਸਟਾਈਲ ਜੇ ਮਾਰ ਲੈਂਦੇ ਆ, ਪਰ ਜਿਹੜਾ ਸਹੀ ਸਿੱਖੀ ਸਰੂਪ ਦੇ ਵਿੱਚ ਅਗਰ ਆਪਾਂ ਰਹਿੰਦੇ ਆ, ਕੇਸ ਦਾੜ੍ਹੀ ਰੱਖਦੇ ਆ, ਕੈਂਚੀ ਨਹੀਂ ਲਵਾਉਂਦੇ, ਇੱਕ ਅਲੱਗ ਹੀ ਨਿਖਾਰ, ਇੱਕ ਅਲੱਗ ਹੀ ਐਨਰਜੀ ਹਮੇਸ਼ਾ ਸਾਡੇ ਸਰੀਰ ਦੇ ਵਿੱਚ ਰਹਿੰਦੀ ਹੈ। ਸਹੀ ਸਿੱਖ ਹੋਣ ਦੀਆਂ ਕੀ ਨਿਸ਼ਾਨੀਆਂ ਨੇ, ਉਹ ਅੱਜ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਪਹਿਲਾਂ ਕਿ ਉਹਨੇ ਜੋ ਪਿੱਛੇ ਗਲਤੀਆਂ ਕੀਤੀਆਂ ਸੀ, ਉਹ ਗਲਤੀਆਂ ਦੁਬਾਰਾ ਨਾ ਦੁਹਰਾਵੇ। ਜਦੋਂ ਸਿੱਖੀ ਦੇ ਵਿੱਚ ਆ ਗਿਆ, ਸਿੱਖੀ ਸਰੂਪ ਦੇ ਵਿੱਚ ਆ ਗਿਆ, ਹਮੇਸ਼ਾ ਪਾਠ ਕਰਦਾ ਹੋਊਗਾ, ਸਵੇਰੇ ਸ਼ਾਮ ਪਾਠ ਕਰਕੇ ਅਰਦਾਸ ਕਰਦਾ ਹੋਊਗਾ, ਬੇਨਤੀ ਕਰਦਾ ਹੋਊਗਾ ਉਸ ਵਾਹਿਗੁਰੂ ਅੱਗੇ। ਸਹੀ ਸਿੱਖ ਹੋਣ ਦੀਆਂ ਨਿਸ਼ਾਨੀਆਂ ਇਹ ਨੇ ਕਿ ਕਦੇ ਵੀ ਕੇਸ ਨਹੀਂ ਕਟਾਊਗਾ, ਕਦੇ ਵੀ ਦਾੜ੍ਹੀ ਨਹੀਂ ਕਟਾਊਗਾ। ਸਹੀ ਸਿੱਖ ਹੋਣ ਦੀਆਂ ਨਿਸ਼ਾਨੀਆਂ, ਕੈਂਚੀ ਨਹੀਂ ਕਦੇ ਵੀ ਲਵਾਊਗਾ, ਆਪਦੇ ਹੱਥ ਦੇ ਵਿੱਚ ਹਮੇਸ਼ਾ ਕੜਾ ਰੱਖੂਗਾ, ਬਾਣੀ ਪੜ੍ਹਦਾ ਹੋਊਗਾ ਤਾਂ ਵਹਿਮਾਂ ਭਰਮਾਂ ਤੋਂ ਹਮੇਸ਼ਾ ਦੂਰ ਰਹਿੰਦਾ ਹੋਊਗਾ, ਕਿਸੇ ਦੇ ਨਾਲ ਜਾਤ ਪਾਤ ਦਾ ਭੇਦ ਭਾਵ ਨਹੀਂ ਰੱਖਦਾ ਹੋਊਗਾ, ਹਰ ਇੱਕ ਨੂੰ ਇੱਕ ਸਮਾਨ ਸਮਝਦਾ ਹੋਊਗਾ। ਇਹ ਨੇ ਸਿੱਖੀ ਦੇ ਸਹੀ ਰੂਪ। ਸਿੱਖੀ ਹੋਣ ਦਾ ਸਹੀ ਮਤਲਬ ਇਹ ਹੈ। ਇਹ ਜਦੋਂ ਤੁਸੀਂ ਇੱਕ ਵਾਰ ਸਿੱਖੀ ਸਰੂਪ ਦੇ ਵਿੱਚ ਆ ਗਏ, ਸਮਝਣ ਲੱਗ ਗਏ ਬਾਣੀ ਨੂੰ, ਬਾਣੀ ਦੇ ਤੁਸੀਂ ਅਰਥਾਂ ਨੂੰ ਸਮਝਣ ਲੱਗ ਗਏ, ਕੀ ਅਰਥ ਨੇ ਬਾਣੀ ਦੇ। ਅਗਰ ਤੁਸੀਂ ਬਾਣੀ ਪੜ੍ਹ ਰਹੇ ਹੋ ਲੰਮੇ ਸਮੇਂ ਤੋਂ, ਤਾਂ ਤੁਸੀਂ ਉਹਨੂੰ ਤੁਹਾਨੂੰ ਉਹਨਾਂ ਦੇ ਅਰਥ ਨਹੀਂ ਪਤਾ ਬਾਣੀ ਦੇ, ਤਾਂ ਬਾਣੀ ਪੜ੍ਹੀ ਨਾ ਪੜ੍ਹੀ ਇੱਕ ਬਰਾਬਰ ਹੈ। ਅਗਰ ਤੁਸੀਂ ਬਾਣੀ ਨੂੰ ਹੌਲੀ ਹੌਲੀ ਇੱਕ ਇੱਕ ਸ਼ਬਦ ਪੜ੍ਹਦੇ ਹੋ, ਤਾਂ ਅਰਥ ਵੀ ਤੁਹਾਡੇ ਸਾਹਮਣੇ ਆਉਣਗੇ। ਅਗਰ ਅਰਥ ਤੁਹਾਡੇ ਸਾਹਮਣੇ ਆਉਣਗੇ, ਤਾਂ ਤੁਹਾਨੂੰ ਸਭ ਕੁਝ ਸਾਫ਼ ਹੁੰਦਾ ਜਾਊਗਾ।